ਦੋਸਤੋ, ਇਹ ਵੀਲ ਚੇਅਰ ਤੇ ਬੈਠਾ ਬਜ਼ੁਰਗ ਆਦਮੀ ਜੋ ਧੁੱਪ ਸੇਕ ਰਿਹਾ ਹੈ, ਇਸ ਨੂੰ ਨਵੀਂ ਜ਼ਿੰਦਗੀ ਲਾਗੇ ਹੀ ਸੱਜੇ ਪਾਸੇ ਖੜੇ ਡਾਕਟਰ ਕਮਲਜੀਤ ਸਿੰਘ ਕੇਜੇ, ਜੋ ਕਿ ਇੱਕ ਨਾਮਵਰ ਸਮਾਜ ਸੇਵੀ ਤੇ ਪੰਜਾਬ ਦੇ ਇੱਕ ਹੋਣਹਾਰ ਡਾਕਟਰ ਹਨ, ਇਹਨਾਂ ਵੱਲੋਂ ਸਖਤ ਦਿਨ ਰਾਤ ਮਿਹਨਤ ਕਰਕੇ ਪਿਛਲੇ ਤਿੰਨ ਦਿਨਾਂ ਦੇ ਸੰਘਰਸ਼ ਦੇ ਬਾਅਦ ਇਸ ਬਜ਼ੁਰਗ ਵਿਅਕਤੀ ਨੂੰ, ਜਿਸ ਦਾ ਨਾਮ ਬਲਵਿੰਦਰ ਮਸੀਹ ਹੈ ਔਰ ਪਿੰਡ ਸੁਚੇਤਗੜ੍ਹ ਦਾ ਇਹ ਰਹਿਣ ਵਾਲਾ ਹੈ, ਇਸ ਵਿਅਕਤੀ ਨੂੰ ਮੌਤ ਦੇ ਮੂੰਹ ਵਿੱਚੋਂ ਬਾਹਰ ਕੱਢ ਲਿਆਂਦਾ ਹੈ। ਇਸ ਵੱਡੀ ਪ੍ਰਾਪਤੀ ਤੇ ਇਸ ਬਜ਼ੁਰਗ ਦੀਆਂ ਦੋਵੇਂ ਧੀਆਂ, ਜਿਨ੍ਹਾਂ ਦੇ ਨਾਮ ਬੇਬੀ ਔਰ ਲਖਵਿੰਦਰ ਕੌਰ ਹਨ, ਇਹ ਡਾਕਟਰ ਕਮਲਜੀਤ ਸਿੰਘ ਕੇਜੇ ਤੇ ਉਹਨਾਂ ਦੇ ਹਸਪਤਾਲ ਦੇ ਸਟਾਫ ਦਾ ਧੰਨਵਾਦ ਕਰ ਰਹੀਆਂ ਹਨ। ਆਓ ਸੁਣੀਏ ਪੂਰੀ ਖਬਰ।
ਮੇਰਾ ਨਾਂ ਬੇਬੀ ਆ, ਪਿੰਡ ਸੁਚੇਤਗੜ੍ਹ ਆ। ਡੈਡੀ ਮੇਰੇ ਦਾ ਨਾਂ ਬਲਵਿੰਦਰ ਮਸੀਹ ਆ। ਇਹਨਾਂ ਦੀ ਬਹੁਤ ਜ਼ਿਆਦਾ ਕੰਡੀਸ਼ਨ ਜਿਹੜੀ ਬਿਮਾਰੀ ਹੈ, ਫਿਰ ਹੁਣ ਇੱਥੇ ਲੈ ਕੇ ਆਏ ਆ ਕੇਜੇ ਹਸਪੀਟਲ ਤੇ ਹੁਣ ਇਹਨਾਂ ਦੀ ਤਬੀਅਤ ਠੀਕ ਆ। ਇਹਨਾਂ ਦੀ ਪੰਝੱਤਰ ਸਾਲ ਉਮਰ ਹੋਣੀ ਹੈ। ਇਹਨਾਂ ਦੇ ਇਨਫੈਕਸ਼ਨ ਬਹੁਤ ਜ਼ਿਆਦਾ ਆਈ ਜੀ। ਆਪਾਂ ਗਰੀਬ ਆ, ਸਾਡੀ ਡਾਕਟਰ ਸਾਹਿਬ ਨੇ ਮਦਦ ਕੀਤੀ ਹੈ। ਇਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ, ਬਹੁਤ ਸਟਾਫ ਵਧੀਆ।
ਕਹਿਣਾ ਕਰਨਾ ਚਾਹੋਗੇ?
ਅਸੀਂ ਕਹਿਣਾ ਚਾਹੁੰਦਾ ਕਹਿੰਦੇ ਆ, ਸਾਡੇ ਡਾਕਟਰ ਸਾਹਿਬ ਬਹੁਤ ਚੰਗੇ ਆ। ਸਭ ਤੋਂ ਵੱਧ ਇਹਨਾਂ ਨੇ ਸਾਡੀ ਮਦਦ ਕੀਤੀ ਹੈ।
ਤੁਹਾਡਾ?
ਲਖਵਿੰਦਰ ਜੋ।
ਇਹ ਕੀ ਕਹਿਣਾ ਚਾਹੋਗੇ, ਤੁਹਾਡੇ ਪਿਤਾ ਜੀ ਵੀ ਬਿਮਾਰ ਸੀਗੇ?
ਅਸੀਂ thanks ਕਰਾਂਗੇ ਡਾਕਟਰ ਸਾਹਿਬ ਦਾ। ਬਿਲਕੁਲ ਠੀਕ ਆ ਪਾਪਾ। Thanks ਕਰਾਂਗੇ ਡਾਕਟਰ ਸਾਹਿਬ ਦਾ।
ਹਾਂਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਕੇਜੇ ਹਸਪੀਟਲ dhariwal ਤੋਂ ਬੋਲ ਰਿਹਾ ਔਰ ਇਹ ਭਾ ਬਲਵਿੰਦਰ ਮਸੀਹ ਜੀ ਸੁਚੇਤਗੜ੍ਹ ਦੇ ਰਹਿਣ ਵਾਲੇ ਨੇ ਔਰ ਇਹ ਬੜੇ ਅ, ਸਿੱਖ ਸੀਗੇ, ਜ਼ਿਆਦਾ ਇਹਨਾਂ ਦੀ ਤਕਲੀਫ ਸੀਗੀ। ਉੱਥੇ ਇਹਨਾਂ ਦਾ ਇਲਾਜ ਚੱਲਦਾ ਰਿਹਾ। ਇਹਨਾਂ ਦੇ ਗੁਰਦਿਆਂ ਦੀ ਬਹੁਤ ਪ੍ਰੋਬਲਮ ਸੀਗੀ, ਇਹਨਾਂ ਦੀ ਸ਼ੂਗਰ ਦੀ ਪ੍ਰੋਬਲਮ ਸੀ, ਉਹਦੇ ਨਾਲ ਨਾਲ ਇਹਨਾਂ ਦੀ ਇਨਫੈਕਸ਼ਨ ਬਹੁਤ ਜ਼ਿਆਦਾ ਸੀਗੀ ਤੇ ਇਹਨਾਂ ਨੂੰ ਤੇ ਵੈਸੇ ਅੰਮ੍ਰਿਤਸਰ ਲਈ ਰੈਫਰ ਕੀਤਾ ਸੀ ਕਿਸੇ ਨੇ, ਪਰ ਇਹਨਾਂ ਦੇ ਅ, ਰਿਸ਼ਤੇਦਾਰ ਜਿਹੜੇ ਸੀਗੇ ਉਹ ਇੱਥੋਂ ਅੱਗੇ ਉਹਨਾਂ ਦਾ ਇਲਾਜ ਚੱਲਦਾ ਰਿਹਾ। ਉਹਨਾਂ ਨੇ ਫਿਰ ਇਹਨਾਂ ਨੂੰ ਕਿਹਾ ਕਿ ਤੁਸੀਂ ਕੇਜੇ ਹਸਪਤਾਲ dhariwal ਜਾ ਕੇ ਦਿਖਾਓ। ਇੱਥੇ ਸਾਡੇ ਕੋਲ ਪਰਸੋਂ ਆਏ ਸੀਗੇ ਤੇ ਪਰਸੋਂ ਆ ਕੇ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕੀਤਾ, ਟੈਸਟ ਹੋਏ, ਇੰਜੈਕਸ਼ਨਸ ਲੱਗੇ ਔਰ ਕੱਲ੍ਹ ਵੀ ਕਾਫੀ ਵਧੀਆ ਠੀਕ ਮਹਿਸੂਸ ਕਰ ਰਹੇ ਸੀਗੇ। ਅੱਜ ਤੁਸੀਂ ਦੇਖ ਸਕਦੇ ਹੋ ਕਿ ਠੀਕ ਮਹਿਸੂਸ ਕਰਕੇ ਅੱਜ ਬਾਹਰ ਬੜੀ ਅੱਛੀ ਧੁੱਪ ਲੱਗੀ ਹੈ, ਧੁੱਪ ਸੇਕ ਰਹੇ ਨੇ। ਸੋ ਬਹੁਤ ਅੱਛਾ ਰਿਸਪਾਂਸ ਮਿਲਿਆ ਟ੍ਰੀਟਮੈਂਟ ਦੀ ਤਰਫੋਂ ਵੀ ਔਰ ਇਹਨਾਂ ਦੀ ਜਿਹੜੀ ਹੌਸਲਾ ਸੀਗਾ, ਇਹਨਾਂ ਦੇ ਜਿਹੜੇ ਬੱਚੇ ਨੇ ਉਹ ਨਾਲ ਨੇ ਇਹਨਾਂ ਦੇ, ਇਹ ਵੀ ਇੱਕ ਬੜੀ ਵੱਡੀ ਮੋਰਲ ਸਪੋਰਟ ਹੁੰਦੀ ਹੈ ਕਿ ਜਦੋਂ ਤੁਹਾਡੇ ਫੈਮਿਲੀ ਮੈਂਬਰ ਜਿਹੜੇ ਕੋਲ ਹੋਣ ਤੇ ਜਿਹੜੀਆਂ ਦਵਾਈਆਂ ਵੀ ਜਿਹੜੀਆਂ ਉਹ ਬੜੀ ਛੇਤੀ ਗੁਣ ਕਰ ਜਾਂਦੀਆਂ ਹੈਗੀਆਂ। ਸੋ ਬਹੁਤ ਵਧੀਆ ਰਿਸਪਾਂਸ ਮਿਲਿਆ, ਭਾ ਬਹੁਤ ਵਧੀਆ ਤੰਦਰੁਸਤ ਹੋ ਗਏ ਨਾ ਔਰ ਇਹਦੇ ਤੋਂ ਵੀ ਤੰਦਰੁਸਤ ਹੋ ਕੇ ਇੱਕ ਦੋ ਦਿਨਾਂ ਚ ਅਸੀਂ ਇਹਨਾਂ ਦੀ ਛੁੱਟੀ ਵੀ ਕਰ ਦੇਵਾਂਗੇ, ਭੇਜ ਦੇਵਾਂਗੇ ਘਰ।